ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਮੈਂ ਮੁਕੇਰੀਆਂ ਤੋਂ ਆ ਰਿਹਾ ਸੀ, ਮੈਂ ਗੁਰਦਾਸਪੁਰ ਨੂੰ ਜਾ ਰਿਹਾ ਸੀ। ਬਾਈਪਾਸ ਤੋਂ ਪਹਿਲਾਂ ਹੀ ਨਾ ਇਹ ਗੱਡੀ ਵਾਲੇ ਓਵਰਟੇਕ ਕੀਤਾ, ਦੂਸਰੀ ਲਾਈਨ ਤੋਂ ਨਿਕਲੀ ਇਹ ਗੱਡੀ। ਇਹ ਆਣ ਕੇ ਸਿੱਧਾ ਪਹਿਲਾਂ ਮੇਰੇ ਵੱਲ ਨੂੰ ਆ ਰਿਹਾ, ਮੈਂ ਥੋੜੀ ਜਿਹੀ ਗੱਡੀ ਕੱਟੀ, ਮੇਰੀ ਗੱਡੀ ਨਾਲ ਵੱਜਦੀ ਵੱਜਦੀ ਪਿੱਛੇ ਦੋ ਗੱਡੀਆਂ ਵਿੱਚ ਆਣ ਕੇ ਲੱਗੇ ਨੇ ਇਹ। ਬਾਈਪਾਸ ਤੇ ਅਜੇ ਚੜ੍ਹਨਾ ਸੀ, ਗੁਰਦਾਸਪੁਰ ਪਠਾਨਕੋਟ ਬਾਈਪਾਸ ਸੀ, ਉੱਤੇ ਚੜ੍ਹਨਾ ਸੀ ਅਸੀਂ। ਸਵਿਫਟ ਹੈ ਜੀ, ਇਹ ਤਿੰਨ ਗੱਡੀਆਂ ਦੇ ਵਿੱਚ ਵੱਜੀ ਹੈ ਜੀ, ਚੌਥੀ ਇਹ ਗੱਡੀ ਹੈ ਜੀ। ਇਹ ਪਹਿਲਾਂ ਕਰੋਲਾ ਗੱਡੀ 'ਚ ਵੱਜੀ ਆ, ਉਸ ਤੋਂ ਬਾਅਦ ਸਵਿਫਟ ਡਿਜ਼ਾਇਰ 'ਚ ਵੱਜੀ ਆ, ਫਿਰ ਸਵਿਫਟ 'ਚ ਫਿਰ ਵੱਜੀ ਆਣ ਕੇ ਤੀਜੀ ਗੱਡੀ ਫਿਰ ਸਵਿਫਟ ਡਿਜ਼ਾਇਰ ਉਹ 'ਚ ਵੱਜੀ ਹੈ।
ਦੂਜੀ ਮੇਰੀ ਸਵਿਫਟ ਡਿਜ਼ਾਇਰ 'ਚ ਵੱਜੀ।
ਗੱਡੀਆਂ ਦਾ ਕਾਫੀ ਤਿੰਨਾਂ ਦਾ ਨੁਕਸਾਨ ਹੋਇਆ ਜੀ। ਅਸੀਂ ਆਨੇ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਜੀ ਸਾਰਿਆਂ ਦਾ। ਬੁਰੀ ਹਾਲਤ ਕੀਤੀ ਗੱਡੀਆਂ ਦੀ ਜੀ। ਨਹੀਂ, ਨੁਕਸਾਨ ਨਹੀਂ ਕੋਈ ਪਿਆ, ਬਚਾਅ ਹੋ ਗਿਆ, ਬਹੁਤ ਜਾਨੀ ਬਚਾਅ ਹੋ ਗਿਆ ਜੀ ਸਾਰਿਆਂ ਦਾ। ਇਹ ਵੀਰ ਜੀ ਇੱਥੋਂ ਪੁਰਾਣੇ ਸ਼ਾਲੇ ਤੋਂ ਆ ਸ਼ਾਇਦ ਲੋਕਲ ਜੀ। ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਸਾਰਾ ਦਾ ਦਿੱਤਾ ਜਾਵੇ ਜੀ। ਹਾਂਜੀ, ਪੁਲਿਸ ਆ ਗਈ ਹੈ ਜੀ।
ਗੁਰਦਾਸਪੁਰ ਸ਼ਹਿਰ ਦਾ ਰਹਿਣ। ਮੇਰੀ ਗੱਡੀ ਸਵਿਫਟ ਡਿਜ਼ਾਇਰ ਸੀ ਤੇ ਮੇਰੇ ਅੱਗੇ ਟੋਇਟਾ ਦੀ ਅੰਕਲ ਜੀ ਦੀ ਗੱਡੀ ਸੀ। ਆਪਾਂ ਆਰਾਮ ਨਾਲ ਆ ਰਹੇ ਹਾਂ ਇੱਧਰੋਂ ਤੇ ਉਹਨਾਂ ਜਿਹੜੀ ਸਵਿਫਟ ਓਵਰਟੇਕ ਕਰ ਰਹੀ ਸੀ ਤੇ ਇੱਕਦਮ ਉਹਨੇ ਗੱਡੀ ਪਹਿਲਾਂ ਇਹਨਾਂ 'ਚ ਮਾਰੀ। ਮੈਂ ਆਪਣੀ ਗੱਡੀ ਨੂੰ ਹੈਂਡਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਸਾਂਭ ਲਾਂ, ਪਰ ਫਿਰ ਉਹਨੇ ਮੇਰੇ ਪਿਛਲੇ ਆ ਕੇ ਸਿੱਧੇ ਟਾਇਰ 'ਚ ਗੱਡੀ ਮਾਰੀ। ਇੱਕਦਮ ਹੀ ਫਿਰ ਅੱਗੇ ਜਾ ਕੇ i20 ਆ ਰਹੀ ਸੀ ਤੀਜੀ ਮੇਰੇ ਪਿੱਛੇ, ਉਹਦਾ ਵੀ ਜਾ ਕੇ ਸਿੱਧੇ ਬੰਪਰ ਤੇ ਮਾਰੀ ਗੱਡੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਠੀਕ ਹੈ, ਮੈਂ ਤੇ ਇਹੀ ਚਾਹੁੰਦਾ ਕਿ ਨੁਕਸਾਨ ਜਿਹੜਾ ਵਾ ਜਲਦੀ ਤੋਂ ਜਲਦੀ ਕੀਤਾ ਜਾਏ। ਇਹ ਪੁਰਾਣੇ ਸ਼ਾਲੇ ਦੇ ਜੀ ਨੇ। ਹਾਂਜੀ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਕਹਿ ਰਹੇ ਕਿ ਸਾਡੀ ਟਾਇਰ ਪਾਟਾ, ਪਰ ਟਾਇਰ ਤੇ ਚੰਗਾ ਭਲਾ ਇਹ ਗੱਡੀ ਦਾ, ਠੀਕ ਹੈ, ਇੱਕਦਮ ਗੱਡੀ ਨੂੰ ਓਵਰਟੇਕ ਕਰ ਰਹੇ ਸੀ। ਇਹ ਸਵਿਫਟ ਗੱਡੀ ਸੀ, ਠੀਕ ਹੈ, ਇੱਕਦਮ ਤਿੰਨ ਗੱਡੀਆਂ ਨੂੰ ਇੱਕ ਰੋਡ ਤੇ ਕਰਨਾ ਬਹੁਤ, ਕਹਿੰਦੇ ਲਗਭਗ 60 ਤੋਂ 80 ਦੀ ਸਪੀਡ ਹੈ ਸੀ ਗੱਡੀ ਦੀ, ਕਿਉਂਕਿ ਸਾਡੀਆਂ ਤੇ 40 ਤੋਂ 50 ਤੋਂ ਆ ਰਹੀਆਂ ਸੀ, ਨਾਰਮਲ ਸਪੀਡ ਤੇ ਗੱਡੀ ਸੀ। ਮੇਰਾ ਨਾਮ ਰਾਹੁਲ ਸਾਨੀ ਹੈ ਜੀ।
ਵੀਰ ਸਿੰਘ ਬਲਵੰਡਾ ਦੇ, ਪਿੰਡ ਬਲਵੰਡੇ ਤੋਂ ਗੁਰਦਾਸਪੁਰ ਤੱਕ ਆਏ ਸੀਗੇ, ਠੀਕ ਆ ਰਹੇ ਸੀ ਤੇ ਇੱਥੇ ਕੀ ਹੋਇਆ ਕਿ ਲਾਈਨ ਲੱਗੀ ਸੀ ਗੱਡੀਆਂ ਦੀ ਤੇ ਇਹਨਾਂ ਨੇ ਜਿਹਨਾਂ ਦੀ ਗੱਡੀ ਦੇ ਨਾਲ ਓਵਰਟੇਕ ਹੋਈ ਆ, ਸਾਡਾ ਐਕਸੀਡੈਂਟ ਹੋਇਆ ਵਾ, ਇਹ ਗੱਡੀ ਨੇ ਕੀਤਾ ਓਵਰਟੇਕ। ਜਦੋਂ ਓਵਰਟੇਕ ਕੀਤਾ ਤਾਂ ਸਾਡੇ ਤੋਂ ਅੱਗੇ ਦੋ ਗੱਡੀਆਂ ਸੀ, ਅਸੀਂ ਵੇਖਣ ਡਏ ਸੀ। ਪਹਿਲੀ ਗੱਡੀ ਦੇ ਵਿੱਚ ਵੱਜੀ ਆ ਸਾਈਡ, ਜਿਹੜੀ ਆ ਦੂਸਰੀ ਗੱਡੀ ਉਹਦੇ 'ਚ ਵੀ ਸਾਈਡ ਲੱਗੀ ਆ। ਫਿਰ ਉਸ ਤੋਂ ਬਾਅਦ ਸਿੱਧੀ ਇਹ ਸਾਡੀ ਗੱਡੀ ਦੇ ਵਿੱਚ ਵੱਜੀ ਆ। ਇਹ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਬ੍ਰੇਕ ਤੇ ਪੈਰ ਰੱਖਣਾ ਵਾ ਜਾਂ ਰੇਸ ਤੇ ਪੈਰ ਰੱਖਣਾ। ਇਹਨਾਂ ਬ੍ਰੇਕ ਦੀ ਬਜਾਏ ਰੇਸ ਤੇ ਪੈਰ ਰੱਖਿਆ, ਨਹੀਂ ਤੇ ਤਿੰਨ ਗੱਡੀਆਂ ਨੂੰ ਕ੍ਰਾਸ ਕਰਦੇ ਕਰਦੇ ਬ੍ਰੇਕ ਤੇ ਪੈਰ ਰੱਖਿਆ ਹੁੰਦਾ ਤੇ ਕੰਟਰੋਲ ਹੋ ਜਾਂਦਾ। ਉਹਨਾਂ ਦੇ ਨਾਲ ਨਹੀਂ ਤੇ ਮੈਨੂੰ ਇਹ ਨਹੀਂ ਪਤਾ, ਲੇਕਿਨ ਉਹਨਾਂ ਗੱਡੀਆਂ ਦੇ ਵਿੱਚ ਪਰਿਵਾਰ ਸੀਗਾ, ਛੋਟੇ ਛੋਟੇ ਬੱਚੇ ਤਿੰਨਾਂ ਗੱਡੀਆਂ ਦੇ ਵਿੱਚ ਸੀਗੇ, ਸਾਡੇ ਨਾਲ ਵੀ ਦੋ ਬੱਚੇ ਸੀਗੇ। ਤੇ ਇਸ ਕਰਕੇ ਅਸੀਂ ਇਹ ਬੜਾ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਜਿਹੜਾ ਇਹ ਆਦਮੀਆਂ ਦਾ ਨੁਕਸਾਨ ਨਹੀਂ ਹੋਇਆ, ਬੜੀ ਕਿਰਪਾ ਆ। ਹੁਣ ਅਸੀਂ ਇਹ ਚਾਹੁੰਦੇ ਵੀ ਕਮ ਸੇ ਕਮ ਜਿਹਦੀ ਇੰਸ਼ੋਰੈਂਸ ਹੈ, ਉਸ ਤੋਂ ਇਲਾਵਾ ਜਿਹੜਾ ਖਰਚਾ ਉਹ ਜਿਹੜਾ ਉਹਨਾਂ ਨੂੰ ਭਰਨਾ ਚਾਹੀਦਾ ਵਾ, ਠੀਕ ਹੈ ਜੀ। ਤੇ ਜਿਹੜਾ ਇੰਸ਼ੋਰੈਂਸ ਦਾ ਉਹ ਤੇ ਚਲੋ ਸਰਕਾਰੀ ਹੋ ਜਾਏਗਾ, ਤੇ ਇਹ ਸਾਡੀ ਇਹ ਮੰਗ ਹੈ, ਇਹ ਹੋਣਾ ਚਾਹੀਦਾ। ਪੁਲਿਸ ਆ ਗਈ ਆ, ਗੱਡੀ ਖੜੀ ਆ, ਪਰ ਇਹਨਾਂ ਨਾਲ ਸਾਡੀ ਅਜੇ ਕੋਈ ਗੱਲਬਾਤ ਨਹੀਂ ਹੋਈ।
ਰਣਜੀਤ ਸਿੰਘ, ਮੈਂ ਨਗਰ ਤੋਂ ਜਾ ਰਿਹਾ ਸੀ ਤੇ ਨਵੇਂ ਸਾਲ ਮੇਰਾ ਪਿੰਡ 92010 ਤੋਂ। ਜਦੋਂ ਆ ਰਿਹਾ, ਇਧਰੋਂ ਗੱਡੀ ਓਵਰਟੇਕ ਕਰ ਰਿਹਾ ਉਹਨੂੰ, ਜਦੋਂ ਮੇਰੀ ਗੱਡੀ ਵਿੱਚ ਗੱਡੀ ਵੱਜ ਗਈ ਆ, ਫਿਰ ਮੇਰੇ ਤੋਂ ਆਟੋ ਕੰਟਰੋਲ ਹੋ ਗਈ। ਮੇਰਾ ਇੱਕ ਦੋਤਾ ਸੀ ਮੇਰੇ ਨਾਲ, ਇੱਕ ਦੋਤੇ ਦੀ ਦਾਦੀ ਸੀ। ਇਹ ਆਪਣੀ ਰੈਸਟ ਸਾਈਡ ਤੋਂ ਆ ਰਹੇ, ਬਿਲਕੁਲ ਗੱਡੀ ਸਲੋ, ਫਾਸਟ ਹੁੰਦੀ ਕੋਈ ਨਹੀਂ, ਪਰ ਜਦੋਂ ਗੱਡੀ ਓਵਰਟੇਕ ਕਰਨ ਲੱਗਾ, ਇਹਨੇ ਤੇਜ਼ ਕੀਤੀ ਹੈ, ਉਹ ਮੇਰੀ ਗੱਡੀ ਕਹਿ ਗਈ, ਫਿਰ ਮੇਰੇ ਪਤਾ ਨਹੀਂ ਲੱਗਾ। ਨਹੀਂ, 60 70, 60 ਇੱਥੇ 70 80 ਚੱਲ ਨਹੀਂ ਸਕਦੇ ਆਪਾਂ। ਇੰਨੀ ਸਪੀਡ ਤੇਜ਼ ਹੋ ਗਈ ਕਿ ਮੈਂ ਵੀ ਮੰਨਦਾ, ਮੈਨੂੰ ਫਿਰ ਨਹੀਂ ਪਤਾ ਲੱਗਾ ਕੀ ਹੋ ਗਿਆ। ਮੈਂ ਚਲਾ ਰਿਹਾ ਸੀ।
ਠੀਕ ਹੈ, ਤਿੰਨ ਗੱਡੀਆਂ ਦਾ ਕੀ ਕਾਰਨ?
ਅੱਛਾ, ਐਸਐਸਐਫ ਦੀ ਟੀਮ ਨੂੰ ਇਹ ਅੱਜ ਹੁਣ ਅੱਧਾ ਘੰਟਾ ਪਹਿਲਾਂ ਪਤਾ ਲੱਗਾ, ਰਾਹਗੀਰ ਵੱਲੋਂ ਫੋਨ ਆਇਆ ਸੀ ਕਿ ਇਹ ਇੱਥੇ ਜਿਹੜਾ ਐਕਸੀਡੈਂਟ ਹੋਇਆ, ਤੇ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਪਤਾ ਲੱਗਾ ਕਿ ਜਿਹੜੀ ਚਾਰ ਗੱਡੀਆਂ ਦਾ ਆਪਸ ਕੋਲੀਜਨ ਹੋਇਆ, ਜਿਹਦੇ ਵਿੱਚ ਇਹਨਾਂ ਦੇ ਜਿਹੜੀ ਸਵਿਫਟ ਗੱਡੀ ਆ, ਉਹਨਾਂ ਦਾ ਦੱਸਿਆ ਮੇਨ ਗਲਤੀ ਦੱਸੀ ਜਾਂਦੀ ਪਈ ਆ। ਤੇ ਇਹ ਆ ਕਿ ਆਪਾਂ ਜਿਹੜੇ ਇਹ ਜਗ੍ਹਾ ਆ, ਉਹ ਟਿੱਬਾ ਥਾਣੇ ਦੇ ਹੱਥ 'ਚ ਆਉਂਦੀ ਆ। ਆਪਾਂ ਉਹਨਾਂ ਨੂੰ ਇਨਫੋਰਮ ਕਰਤਾ ਹੈ ਤੇ ਪੁਲਿਸ ਪਾਰਟੀ ਆ ਰਹੀ ਆ ਤੇ ਉਹ ਤੋਂ ਬਾਅਦ ਐਕਸ਼ਨ ਲਿਆ ਜਾਏਗਾ। ਉਹ ਜਿਹੜੀ ਗੱਡੀ ਸੀ, ਉਹ ਕਹਿ ਰਹੀ, ਮਤਲਬ ਕਿਹਾ ਜਾ ਰਿਹਾ ਕਿ ਸਪੀਡ ਦੇ ਵਿੱਚ ਕਾਫੀ ਸੀ, 60 ਤੋਂ 70 ਸਪੀਡ ਬੰਨੀ ਆ ਰਹੀ ਸੀ। ਇਹ ਬੱਸ ਸਟੈਂਡ ਤੋਂ ਮੁਕੇਰੀਆਂ ਵੱਲ ਨੂੰ ਜਾ ਰਹੀ ਸੀ ਤੇ ਜਿਹੜੀ ਬਾਕੀ ਗੱਡੀਆਂ ਉਹ ਇੱਧਰ ਨੂੰ ਬੱਸ ਸਟੈਂਡ ਵਾਲੀ ਇੱਧਰੋਂ ਆ ਰਹੀਆਂ ਸੀ, ਬੱਸ ਸਟੈਂਡ ਵੱਲ ਨੂੰ ਜਾ ਰਹੀਆਂ ਸੀ। ਬੰਦੇ ਮੌਕੇ ਤੇ ਹੈਗੇ ਆ, ਫਰਾਰ ਕੋਈ ਨਹੀਂ ਹੋਇਆ। ਉਹਦੇ ਵਿੱਚ ਫੈਮਿਲੀ ਸੀਗੀ ਤੇ ਲੇਡੀਜ਼ ਨੂੰ ਥੋੜੀ ਜਿਹੀ ਨੱਕ ਤੇ ਜਿਹੜੀ ਉਹ ਚੋਟ ਆਈ ਆ। ਉਹਨਾਂ ਦੀ ਉਮਰ ਹੈਗੀ 60 ਕੁ ਸਾਲ ਤੋਂ ਹੋਏਗੀ। ਜਾਨੀ ਬਚਾਅ ਆ, ਬਸ ਮਾਲ ਦਾ ਨੁਕਸਾਨ ਹੋਇਆ ਤੇ ਉਹ ਹੁਣ ਫਿਰ ਸੈਟਲਮੈਂਟ ਕੀਤੀ ਜਾਏਗੀ। ਮੇਰਾ ਕਾਂਸਟੇਬਲ ਹਰਪ੍ਰੀਤ ਸਿੰਘ।